ਇੱਕ ਪਾਸੇ ਲੋਕ ਸਭਾ ਇਲੈਕਸ਼ਨਸ ਨੇ ਔਰ ਦੂਸਰੀ ਤਰਫ ਬੀਤੀ ਰਾਤ ਈਡੀ ਵੱਲੋਂ ਦਿੱਲੀ ਦੇ ਮੁੱਖ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਉਸ ਤੋਂ ਬਾਅਦ ਲਗਾਤਾਰ ਪ੍ਰਦਰਸ਼ਨ ਜਾਰੀ ਹੈ, ਫਿਰ ਚਾਹੇ ਉਹ ਦਿੱਲੀ ਹੋਵੇ, ਪੰਜਾਬ ਹੋਵੇ, ਆਮ ਪਾਰਟੀ ਵੱਲੋਂ ਲਗਾਤਾਰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ BJP ਵੱਲੋਂ ਗਲਤ ਨੀਤੀਆਂ ਦੇ ਤਹਿਤ ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਦਵਾਇਆ ਗਿਆ। ਤਾਂ ਗੱਲਬਾਤ ਕਰਦੇ ਹਾਂ, ਸਾਬਕਾ ਕੇਂਦਰੀ ਮੰਤਰੀ ਨੇ Vijay Sampla ਜੀ। ਸਾਂਪਲਾ ਜੀ, ਕਿਸ ਤਰੀਕੇ ਦੇ ਨਾਲ ਪੂਰਾ ਦੇਖਦੇ ਹੋ ਇਹ ਜੋ ਸਿਨੈਰੀਓ ਬਣਿਆ ਬੀਤੀ ਰਾਤ ਵੀ, ਔਰ ਇੱਕ ਪਾਸੇ ਲੋਕ ਸਭਾ ਇਲੈਕਸ਼ਨ ਨੇ, ਦੂਸਰੇ ਪਾਸੇ ਆਮ ਪਾਰਟੀ ਕਹਿ ਰਹੀ ਵੀ BJP ਨੇ ਇਹ ਸਾਰਾ ਕੁਝ ਕਰਾਇਆ ਹੋਇਆ?
ਦੇਖੋ, BJP ਦਾ ਇਹਦੇ 'ਚ ਕਹਿਣਾ ਇਹ ਗਲਤ ਹੈ। ਹਾਂ, ਇੰਨਾ ਹੈ ਕਿ ਜਿਹੜੀ ਈਡੀ ਨੇ ਆਪਣੇ ਪਿਛਲੇ ਲੰਬੇ ਸਮੇਂ ਤੋਂ ਇਹਦੀ ਇਨਕੁਆਇਰੀ ਦੇ ਲਈ ਉਹਨਾਂ ਕੋਲ ਕੰਮ ਕਰ ਰਹੀ ਹੈ ਔਰ ਬਾਰ-ਬਾਰ ਉਹਨਾਂ ਨੂੰ ਬੁਲਾਇਆ ਜਾ ਰਿਹਾ ਸੀ ਔਰ ਬਾਰ-ਬਾਰ ਉਹ ਜਿਹੜਾ ਆ ਉਹਨੂੰ ਇੱਕ ਟਿੱਚ ਸਮਝ ਰਿਹਾ ਸੀ ਔਰ ਫਿਰ ਉਹ ਕੋਰਟ 'ਚ ਵੀ ਗਿਆ, ਕੋਰਟ ਨੇ ਵੀ ਉਹਨੂੰ ਰਾਹਤ ਨਹੀਂ ਦਿੱਤੀ। ਭਾਵ ਕੋਰਟ ਨੇ ਵੀ ਕਹਿ ਦਿੱਤਾ ਕਿ ਅਸੀਂ ਤੇਰੀ ਜਿਹੜੀ ਹੈ ਗ੍ਰਿਫਤਾਰੀ ਨਾ ਹੋਵੇ ਇਹਦੀ ਗਰੰਟੀ ਨਹੀਂ ਦੇ ਸਕਦੀ, ਕਿਉਂਕਿ ਇੱਕ ਸਿੱਧੀ ਸਿੱਧੀ ਜਿਹੀ ਗੱਲ ਹੈ, ਪੰਜਾਬੀ ਦੀ ਕਹਾਵਤ ਹੈ, ਜਿਨ੍ਹਾਂ ਨੇ ਖਾਧੀਆਂ ਗਾਜਰਾਂ ਢਿੱਡ ਉਹਨਾਂ ਦੇ ਪੀੜ। ਆਖਰ ਜਿਨ੍ਹਾਂ ਨੇ ਕੁਛ ਨਾ ਕੁਛ ਗਲਤ ਕੀਤਾ ਹੈ ਤਾਂ ਉਹਨਾਂ ਨੂੰ ਸਜ਼ਾ ਵੀ ਬਰਾਬਰ ਦੀ ਉਹਨੂੰ ਉਹਨਾਂ ਦੇ ਜਿਹੜੀ ਉਹਨਾਂ ਨੂੰ ਮਿਲਣੀ ਵੀ ਚਾਹੀਦੀ ਹੈ। ਔਰ ਜਿਹੜੇ ਉਹ ਲੰਬੇ ਸਮੇਂ ਤੋਂ ਉਹ ਜੇ ਅਗਰ ਉਹ ਨਿਰਦੋਸ਼ ਸੀ, ਅਗਰ ਉਹਨਾਂ ਦੇ ਕੋਈ ਪੱਖ ਸੀਗਾ ਤਾਂ ਉਹਨੂੰ ਫੇਸ ਕਰਨਾ ਚਾਹੀਦਾ ਸੀ, ਪਰ ਕਿਉਂਕਿ ਉਹ ਪਹਿਲੇ ਦਿਨ ਤੋਂ ਹੀ ਉਹਨੂੰ ਪਤਾ ਸੀ ਕਿ ਉਹ ਇਸ ਕ੍ਰਾਈਮ ਦੇ ਵਿੱਚ ਪੂਰੀ ਤਰ੍ਹਾਂ ਮੁਲੱਵਸ ਆ, ਉਹਦੀ ਦੋਸ਼ੀ ਆ, ਔਰ ਇਸੇ ਕਰਕੇ ਉਹ ਇੱਧਰ ਉੱਧਰ ਕਰਕੇ ਆਪਣੇ ਆਪ ਨੂੰ ਜਿਹੜਾ ਆ ਇਹ ਤੋਂ ਬਚ ਰਿਹਾ ਸੀਗਾ। ਪਰ ਆਖਰ ਕਦੇ ਨਾ ਕਦੇ ਤਾਂ ਵਾਰੀ ਆਉਣੀ ਸੀ, ਕਿਉਂਕਿ ਕੋਰਟ 'ਚ ਜਾਣਾ, ਕੋਰਟ ਨੇ ਰਾਹਤ ਨਹੀਂ ਦਿੱਤੀ ਤਾਂ ਉਸ ਤੋਂ ਬਾਅਦ ਈਡੀ ਨੇ ਆਪਣੀ ਕਾਰਵਾਈ ਤਾਂ ਕਰਨੀ ਹੈ। ਸੋ ਇਹਦੇ ਲਈ ਜੇ ਕਹੋਗੇ ਵੀ ਇੱਕਦਮ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਐਸਾ ਨਹੀਂ। ਪਿਛਲੇ ਲੰਬੇ ਸਮੇਂ ਤੋਂ ਇਨਵੈਸਟੀਗੇਸ਼ਨ ਚੱਲ ਰਹੀ, ਇਨਕੁਆਇਰੀ ਦਾ ਹਿੱਸਾ ਹੈ ਔਰ ਉਹ ਇਨਕੁਆਇਰੀ ਦੇ ਵਿੱਚ ਉਹਨੂੰ ਸਪੋਰਟ ਕਰਨੀ ਚਾਹੀਦੀ ਸੀ, ਉਹਦੇ 'ਚ ਸ਼ਾਮ ਤਫਤੀਸ਼ ਸ਼ਾਮਲ ਹੋਣਾ ਚਾਹੀਦਾ ਸੀ ਔਰ ਉਹ ਤੋਂ ਬਾਅਦ ਆਪਣਾ ਪੱਖ ਵੀ ਰੱਖਣਾ ਚਾਹੀਦਾ ਸੀ, ਪਰ ਉਹਨਾਂ ਨੇ ਇਸ ਨਹੀਂ ਕੀਤਾ। ਤਾਂ ਉਹਦੇ ਤੋਂ ਉਹਨਾਂ ਨੇ ਆਪ ਹੀ ਮੰਨ ਲਿਆ ਸੀ ਕਿ ਉਹ ਦੋਸ਼ੀ ਹੈ। ਸੋ ਜਦੋਂ ਆਪ ਮੰਨ ਲੈਣ ਤਾਂ ਫਿਰ ਇਹ ਕਹਿਣਾ ਕਿ ਚੁਣਾਵਾਂ ਦੇ ਦਿਨ ਤੇ ਬਹੁਤ ਸਾਰੇ ਲੋਕ ਆ ਕਿ ਚੁਣਾਵ ਰੱਖੇ ਆ ਤੇ ਚੁਣਾਵਾਂ ਦੇ ਵਿੱਚ ਕਿਆ ਚੁਣਾਵਾਂ ਦੇ ਵਿੱਚ ਗੁਨਾਹ ਕਰਨ ਦੀ ਖੁੱਲ੍ਹੀ ਛੁੱਟੀ ਹੈ? ਕਿਆ ਕਰਪਸ਼ਨ ਕਰਨ ਦੀ ਕੋਈ ਚੁਣਾਵ ਆ ਜਾਣ ਤੇ ਕਰਪਸ਼ਨ ਕਰਨ ਦੀ ਖੁੱਲ੍ਹੀ ਛੁੱਟੀ ਹੋ ਜਾਂਦੀ ਹੈ? ਕਿਆ ਜਿਹੜੇ ਚੁਣਾਵ ਦੀ ਆੜ ਦੇ ਵਿੱਚ ਆਪਾਂ ਸਾਰੇ ਗੁਨਾਹ ਉਹਦੇ ਮਾਫ ਕੀਤੇ ਜਾਣ? ਸੋ ਇਸ ਕਰਕੇ ਇਹਨਾਂ ਦੇ ਨਾਲ ਕੋਈ ਨਹੀਂ ਹੈ। ਅਗਰ ਗਲਤ ਕੀਤਾ, ਗਲਤ ਕਰਨ ਦੀ ਉਹਨਾਂ ਨੂੰ ਸਜ਼ਾ ਮਿਲੀ ਔਰ ਇਹ ਲੰਬੇ ਸਮੇਂ ਦੀ ਪ੍ਰੋਸੈਸ ਆ, ਇਹ ਇੱਕ ਦਿਨ 'ਚ ਸ਼ੁਰੂ ਹੋਇਆ ਪ੍ਰੋਸੈਸ ਨਹੀਂ ਹੈ।
ਉਹਨਾਂ ਨੇ ਬੀਤੀ ਰਾਤ ਸੁਪਰੀਮ ਕੋਰਟ ਦੇ ਵਿੱਚ ਇੱਕ ਅਰਜ਼ੀ ਵੀ ਲਗਾਈ ਸੀ ਕਿ ਵੀ ਗ੍ਰਿਫਤਾਰੀ ਨੂੰ ਚੈਲੰਜ ਕੀਤਾ ਸੀ, ਲੇਕਿਨ ਹੁਣ ਸੋਰਸ ਤੋਂ ਪਤਾ ਲੱਗ ਰਿਹਾ ਵੀ ਉਹਨਾਂ ਨੇ ਜਿਹੜੀ ਉਹ ਅਰਜ਼ੀ ਸੀ, ਉਹ ਯਾਚਿਕਾ ਸੀ, ਉਹਨੂੰ ਵਾਪਸ ਲੈ ਲਿਆ ਔਰ ਹੁਣ ਉਹ ਕਹਿ ਰਹੇ ਵੀ ਜਿਹੜੀ ਲੀਗਲ ਟੀਮ ਹੈ, ਅਸੀਂ ਲੋਅਰ ਕੋਰਟ ਤੋਂ ਸ਼ੁਰੂਆਤ ਕਰਕੇ ਉੱਥੇ ਚੈਲੰਜ ਕਰਾਂਗੇ।
ਦੇਖੋ, ਹੁਣ ਜਿਹੜੀ ਉਹਨਾਂ ਨੂੰ ਕਿਸੇ ਪਾਸਿਓਂ ਰਾਹਤ ਨਹੀਂ ਮਿਲੀ ਹੈ ਤਾਂ ਉਹਨਾਂ ਨੂੰ ਵੀ ਪਤਾ ਹੈ, ਸੋ ਉਹਨਾਂ ਨੇ ਐਵੇਂ ਵਾਪਸ ਨਹੀਂ ਲਈ। ਹੁਣ ਲੋਅਰ ਕੋਰਟ ਤੋਂ ਸ਼ੁਰੂ ਕਰਨ ਜਾਂ ਕਿਤੇ ਵੀ ਕਰਨ, ਭਾਵ ਉਹਨਾਂ ਨੂੰ ਹੁਣ ਆਪਣੀ ਉਸ ਪ੍ਰਤੀਕਿਰਿਆ ਦਾ ਜਿਹੜਾ ਫੋਲੋ ਕਰਨਾ ਚਾਹੀਦਾ ਔਰ ਏਜੰਸੀਆਂ ਆਪਣਾ ਕੰਮ ਕਰਨਗੀਆਂ ਉਹਦੇ 'ਚ।
ਕਿਉਂਕਿ ਆਮ ਪਾਰਟੀ ਜਿਹੜੀ ਹੈਗੀ, ਸ਼ੁਰੂਆਤ ਉਹਨਾਂ ਦੀ ਹੋਈ ਸੀ ਧਰਨੇ ਮੁਜ਼ਾਹਰਿਆਂ ਤੋਂ, ਬਾਅਦ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਉਂਦਾ ਜਦੋਂ ਪਾਰਟੀ ਬਣੀ ਆ ਵੀ ਅਸੀਂ ਕਰਪਸ਼ਨ ਨੂੰ ਖਤਮ ਕਰਾਂਗੇ, ਫਿਰ ਚਾਹੇ ਉਹ ਕੋਈ ਵੀ ਪੰਜਾਬ ਦੇ ਵਿੱਚ ਨੀਤੀ ਹੋਵੇ ਜਾਂ ਦੇਸ਼ ਭਰ ਦੇ ਵਿੱਚ ਹੋਵੇ। ਤਾਂ ਹੁਣ ਅੰਨਾ ਹਜ਼ਾਰੇ ਦਾ ਵੀ ਬਿਆਨ ਆਇਆ ਹੈ, ਉਹਨਾਂ ਦਾ ਕਹਿਣਾ ਹੈ ਵੀ ਅਸੀਂ ਮੈਂ ਇਹਨਾਂ ਦੇ ਨਾਲ ਸੀ, ਇਹ ਮੇਰੇ ਨਾਲ ਸੀ, ਇਹ ਵਧੀਆ ਮੈਨੂੰ ਮਾਣ ਸੀ, ਲੇਕਿਨ ਹੁਣ ਇਹ ਆਪਣੀਆਂ ਨੀਤੀਆਂ ਦੇ ਕਰਕੇ ਗ੍ਰਿਫਤਾਰ ਹੋਇਆ। ਤੁਹਾਡਾ ਕੀ ਨਜ਼ਰੀਆ ਹੈ?
ਦੇਖੋ, ਉਹਨਾਂ ਨੇ ਨੀਤੀਆਂ ਕਰਕੇ ਨਹੀਂ, ਉਹਨਾਂ ਨੇ ਗੁਨਾਹਾਂ ਕਰਕੇ ਕਿਹਾ, ਆਪਣੀਆਂ ਕਾਰਗੁਜ਼ਾਰੀਆਂ ਕਰਕੇ ਉਹਨੂੰ ਜਿਹੜੀ ਸਜ਼ਾ ਮਿਲੀ ਹੈ। ਭਾਵ ਉਹਨਾਂ ਨੇ ਵੀ ਉਹਦੀ ਉਸ ਸਜ਼ਾ ਦੇ ਉੱਤੇ ਮੋਹਰ ਲਗਾਈ, ਉਸ ਕਾਰਵਾਈ ਦੇ ਈਡੀ ਦਾ ਸਮਰਥਨ ਕੀਤਾ ਹੈ, ਕਿਉਂਕਿ ਉਹ ਜਿਨ੍ਹਾਂ ਦੇ ਨਾਲ ਲੱਗ ਕੇ, ਜਿਨ੍ਹਾਂ ਦੇ ਮੋਢਿਆਂ ਦੇ ਉੱਤੇ ਪੈਰ ਰੱਖ ਕੇ ਅੱਗੇ ਚੱਲਿਆ ਸੀ, ਉਹਨਾਂ ਨੂੰ ਪਿੱਛੇ ਛੱਡ ਕੇ, ਉਹਨਾਂ ਨੂੰ ਇੱਕ ਤਾਂ ਹੁੰਦਾ ਨਾ ਕਿ ਦਬਾਉਂਦਾ ਹੋਇਆ ਅੱਗੇ ਚਲਾ ਗਿਆ, ਉਸ ਵਿਚਾਰਧਾਰਾ ਨੂੰ ਛੱਡ ਗਿਆ। ਉਹਦੇ ਬਹੁਤ ਸਾਰੇ ਸਾਥੀ ਸੀ, ਜਿੰਨੇ ਵੀ ਸਾਥੀ ਸੀ ਸਾਰਿਆਂ ਨੂੰ ਛੱਡ ਕੇ ਉਹ ਅੱਗੇ ਨਿਕਲਿਆ ਔਰ ਉਹਨੇ ਨਾ ਤਾਂ corruption against India against corruption ਸੀਗਾ ਅੰਨਾ ਹਜ਼ਾਰੇ ਦੀ ਜਿਹੜੀ ਉਹ ਸੰਸਥਾ ਸੀ, ਉਹਨੇ ਕੰਮ ਕੀਤਾ ਸੀ, ਪਰ ਉਹੀ ਹੁਣ ਕਹਿ ਰਿਹਾ ਕਿ ਇਹਨੇ ਜਿਹੜੀ ਇਹਦੀ ਸਜ਼ਾ ਉਹਦੀ ਆਪਣੀ ਕਾਰਗੁਜ਼ਾਰੀ ਦੀ ਸਜ਼ਾ। ਤਾਂ ਭਾਵ ਉਹਦੇ ਜਿਹੜੇ ਪੁਰਾਣੇ ਵਾਕਫਕਾਰ ਵੀ ਸੀ, ਉਹ ਵੀ ਸਮਝਦੇ ਨੇ ਕਿ ਇਸ ਕੇਸ ਦੀ ਪ੍ਰਵਿਰਤੀ ਦਾ ਵਿਅਕਤੀ ਹੈ।
ਹੁਣ ਲੋਕ ਸਭਾ ਇਲੈਕਸ਼ਨਸ ਨੇ, BJP ਕਿਸ ਤਰੀਕੇ ਦੇ ਨਵੀਂ ਸਟ੍ਰੈਟਜੀਜ਼ ਬਣਾ ਰਹੀ ਹੈ ਆਪਣੇ ਪੰਜਾਬ ਦੇ ਵਿੱਚ ਪੈਰ ਪਸਾਰਨ ਲਈ? ਕਿਉਂਕਿ ਇੱਕ ਪਾਸੇ ਜਿਹੜਾ ਰਾਹ ਦੇ ਵਿੱਚ ਰੋੜਾ ਜਿਹੜਾ ਬਣਦਾ ਆ ਰਿਹਾ ਉਹ KisanAndolan ਬਣਦਾ ਆ ਰਿਹਾ, ਕਿਉਂਕਿ ਉਸ ਲਗਾਤਾਰ ਜਿਹੜਾ ਹੈਗਾ ਉਹ ਪ੍ਰਦਰਸ਼ਨ ਕਰ ਰਹੇ ਨੇ ਔਰ ਇਹ ਵੀ ਕਹਿ ਰਹੇ ਨੇ ਕਿ ਕੇਂਦਰ ਦੀ ਜਿਹੜੀ BJP ਸਰਕਾਰ ਉਹਦੇ ਕਰਕੇ ਸਾਰਾ ਕੁਝ ਹੋ ਰਿਹਾ, ਸਾਨੂੰ ਐਮਐਸਪੀ ਗਰੰਟੀ ਨਹੀਂ ਮਿਲ ਰਹੀ, ਸਵਾਮੀਨਾਥਨ ਰਿਪੋਰਟ ਨਹੀਂ ਮਿਲ ਰਹੀ, ਨਾ ਹੀ ਕਰਜ਼ਾ ਮੁਕਤੀ ਹੋ ਰਹੀ ਹੈ।
ਦੇਖੋ, ਜਿਹੜੀਆਂ ਉਹ ਗੱਲਾਂ ਕਰ ਰਹੇ ਨੇ ਉਹ ਸਾਰੀਆਂ ਜਿਹੜੀਆਂ ਬੇਸਲੈਸ ਨੇ। ਅਗਰ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਨੂੰ ਦੇਖ ਲਓ ਤੇ ਮੈਨੂੰ ਜਿੰਨੇ ਵੀ ਸਵਾਮੀਨਾਥਨ ਦੀ ਰਿਪੋਰਟ ਦੀ ਮੰਗ ਕਰਦੇ ਨੇ, ਉਹ ਉਹ ਕਹਿ ਰਹੇ ਨੇ ਕਿ ਉਹਦੀ ਉਸ ਵਿੱਚ ਜਿਹੜੀ ਰਿਕਮੈਂਡੇਸ਼ਨ ਲਾਗੂ ਕੀਤੀ ਜਾਵੇ, ਤਾਂ ਪਹਿਲਾਂ ਦੱਸੋ ਤੁਸੀਂ ਉਹਦੀ ਰਿਕਮੈਂਡੇਸ਼ਨ ਕੀ ਸੀ? ਜੋ ਰਿਕਮੈਂਡੇਸ਼ਨਾਂ ਸੀਗੀਆਂ ਉਹ ਇਨ ਬਿਨ ਜਿਹੜੀਆਂ ਮੋਦੀ ਸਰਕਾਰ ਨੇ ਲਾਗੂ ਕੀਤੀਆਂ, ਔਰ ਕਿਤੇ ਵੀ ਉਹਨਾਂ ਨੇ ਐਸਾ ਜਿਹੜਾ ਜੋ ਡਿਮਾਂਡ ਕਰ ਰਹੇ ਉਹਨਾਂ 'ਚ ਇੱਕ ਵੀ ਸਵਾਮੀਨਾਥਨ ਦੀ ਰਿਪੋਰਟ ਦੇ ਵਿੱਚ ਦੱਸਿਓ ਕਿੱਥੇ ਲਿਖਿਆ। ਉਹਨਾਂ ਨੇ ਜਿਹੜਾ ਸਮਰਥਨ ਮੁੱਲ ਦੀ ਗੱਲ ਕੀਤੀ ਹੈ, ਸਮਰਥਨ ਮੁੱਲ ਉਹਨਾਂ ਨੂੰ ਮਿਲ ਰਿਹਾ। ਔਰ ਜਿਹੜੀ ਜਿਹੜੀ ਹੁਣ ਜਿੱਥੇ ਤੱਕ ਉਹ ਕਹਿ ਰਹੇ ਕਿ ਤੇਈ ਫਸਲਾਂ ਦੇ ਵਿੱਚ, ਮੈਂ ਤਾਂ ਕਹਿੰਦਾ ਪਹਿਲਾਂ ਤੁਸੀਂ ਪੰਜਾਬ 'ਚ ਬੀਜਦੇ ਕਿਹੜੀ ਹੋ? ਝੋਨਾ, ਕਣਕ ਤੇ ਗੰਨਾ, ਤਿੰਨ ਫਸਲਾਂ ਜਿਹੜੀਆਂ ਬੀਜਦੇ ਹੋ, ਤਿੰਨਾਂ ਦੇ ਉੱਤੇ ਤੁਹਾਨੂੰ ਐਮ ਐਸ ਪੀ ਮਿਲ ਰਿਹਾ। ਤੁਸੀਂ ਚੌਥੀ ਫਸਲ ਤਾਂ ਪਹਿਲਾਂ ਹੀ ਦੱਸੋ ਤੁਸੀਂ ਬੀਜੋਗੇ ਕੀ, ਤੁਸੀਂ ਕੀ ਕੀ ਬੀਜੋਗੇ? ਲਿਆਓ ਤਾਂ ਮੈਂ ਕਹਿੰਦਾ ਕਿ ਤੁਸੀਂ ਤੈਅ ਕਰੋ ਵੀ ਆਹ ਚੀਜ਼ਾਂ ਅਸੀਂ ਬੀਜਾਂਗੇ, ਅਸੀਂ ਝੋਨਾ ਨਹੀਂ ਬੀਜਦੇ ਬੀਜਾਂਗੇ, ਐਮ ਐਸ ਪੀ ਦੀ ਅਸੀਂ ਗੱਲ ਕਰਵਾ ਦਿੰਦੇ ਹਾਂ। ਭਾਵ ਅਸੀਂ ਕਿਸੇ ਗੱਲ ਉਹ ਕਿਤੇ ਇਸ ਕਰਕੇ ਨਹੀਂ ਕਿ ਅਸੀਂ ਆਪਣੀਆਂ ਮੰਗਾਂ ਮੰਗਣਾ ਨਹੀਂ ਚਾਹੁੰਦੇ, ਉਹ ਇਸ ਕਰਕੇ ਨਹੀਂ ਕਿ ਅਸੀਂ ਡਿਸਟਰਬ ਕਰਨਾ। ਤੁਸੀਂ ਉਹਦੀ ਇੰਟਰਵਿਊ 'ਚ ਵੀ ਸੁਣਿਆ ਸੀ ਕਿ ਮੋਦੀ ਦਾ ਗ੍ਰਾਫ ਬਹੁਤ ਉੱਚਾ ਚਲਾ ਗਿਆ, ਹੁਣ ਆਪਾਂ ਇਹ ਸਿੱਟਣਾ। ਭਾਵ ਉਹਨਾਂ ਨੂੰ ਇਸ ਦਾ ਮਤਲਬ ਨਹੀਂ ਹੈ ਕਿ ਕਿਸਾਨੀ ਨੂੰ ਕੀ ਮਿਲਦਾ, ਕਿਸਾਨੀ ਨੂੰ ਕੀ ਨਹੀਂ ਮਿਲਦਾ। ਉਹਨਾਂ ਦਾ ਮਤਲਬ ਸੀ ਕਿ ਆਪਾਂ ਕਿਸੇ ਤਰੀਕੇ ਨਾਲ ਉਹ ਕਿਸੇ ਕਿਸੇ ਦੂਸਰੇ ਦੇ ਹੱਥਾਂ 'ਚ ਖੇਲ ਰਹੇ ਨੇ ਔਰ ਜਿਨ੍ਹਾਂ ਦੇ ਹੱਥਾਂ 'ਚ ਖੇਲ ਰਹੇ ਨੇ, ਉਹ ਸਾਰੇ ਜੱਗ ਜ਼ਾਹਰ ਹੋ ਚੁੱਕੇ ਨੇ। ਸੋ ਇਸ ਕਰਕੇ ਇਹ ਕਿਸਾਨ ਦੇ ਵਿੱਚ ਜਿਹੜਾ ਅੰਦੋਲਨ ਪਹਿਲਾਂ ਹੋਇਆ ਸੀ ਔਰ ਉਹਦੇ ਤੇ ਉਹਦੇ 'ਚ ਤੁਸੀਂ ਜ਼ਮੀਨ ਅਸਮਾਨ ਦਾ ਅੰਤਰ ਆਪ ਮਹਿਸੂਸ ਕਰਦੇ ਹੋ। ਔਰ ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਸੰਸਥਾਵਾਂ ਸੀਗੀਆਂ ਕਿਸਾਨੀ ਦੇ, ਉਹ ਇਹਦੇ 'ਚ ਨਹੀਂ ਆਈਆਂ। ਉਹਦਾ ਕਾਰਨ ਸੀ, ਕਾਰਨ ਵੀ ਇਹੀ ਸੀ ਕਿ ਉਹ ਇਹਨਾਂ ਦੀ ਜਿਹੜੇ ਉਹ ਇਹ ਕਿਤੇ ਨਾ ਕਿਤੇ ਸਪਾਂਸਰਡ ਪ੍ਰੋਗਰਾਮ ਚੱਲ ਰਿਹਾ ਸੀ, ਜਿਹਦੇ ਕਰਕੇ ਸ਼ਾਇਦ ਬਾਕੀ ਸੰਸਥਾਵਾਂ ਨੇ ਉਹਦੇ ਨਾਲ ਹਿੱਸਾ ਨਹੀਂ, ਉਹਨਾਂ ਦਾ ਸਾਥ ਨਹੀਂ ਦਿੱਤਾ। ਜਿੱਥੇ ਤੱਕ ਕਿਸਾਨਾਂ ਦੀ ਗੱਲ ਕਰੀਏ ਤੇ ਮੋਦੀ ਸਰਕਾਰ ਕਿਸਾਨਾਂ ਦੇ ਉਥਾਨ ਦੇ ਲਈ, ਉਹਨਾਂ ਦੀ ਤਰੱਕੀ ਲਈ ਵਚਨਬੱਧ ਸੀ, ਹੈ ਤੇ ਰਹੇਗੀ ਔਰ ਉਹਦੇ 'ਚ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਨਹੀਂ ਆਏਗੀ। ਔਰ ਜਿਸ ਤਰੀਕੇ ਨਾਲ ਪਹਿਲਾਂ ਅੱਜ ਤੱਕ ਦੇਖੀਏ, ਕਿਸਾਨਾਂ ਦੀ ਕਿਸਾਨ ਸਮਰਿੱਧੀ ਯੋਜਨਾ ਆ, ਉਹਨਾਂ ਨੂੰ ਹਰ ਸਾਲ ਜਿਹੜਾ ਛੇ ਹਜ਼ਾਰ ਰੁਪਇਆ ਦਿੱਤਾ ਜਾਂਦਾ ਆ, ਉਹ ਲਗਾਤਾਰ ਚੱਲਦਾ ਆ ਰਿਹਾ ਆ। ਔਰ ਉਸ ਤੋਂ ਇਲਾਵਾ ਜਿਹੜੀਆਂ ਬਾਕੀ ਜਿਹੜੀਆਂ ਵੀ ਸਹੂਲਤਾਂ ਹੈਗੀਆਂ, ਉਹ ਸਾਰੀਆਂ ਜਾਰੀ ਨੇ। ਉਹਦੇ 'ਚ ਇੱਕ ਵੀ ਸਹੂਲਤ ਨੂੰ ਕਿਸੇ ਪਾਸਿਓਂ ਵੀ ਇੱਧਰ ਉੱਧਰ ਨਹੀਂ ਕੀਤਾ ਹੈ।
ਕਿਉਂਕਿ ਮੇਰਾ ਆਖਰੀ ਸਵਾਲ ਹੈ, ਅਰਵਿੰਦ ਕੇਜਰੀਵਾਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਸ਼ਰਾਬ ਘੁਟਾਲੇ ਦਾ ਸਾਰਾ ਮਾਮਲਾ ਸੀਗਾ, ਈਡੀ ਵੱਲੋਂ ਰੇਡ ਵੀ ਕੀਤੀ ਗਈ, ਲਗਭਗ ਅੱਠ ਸੰਮਣ ਵੀ ਭੇਜੇ ਗਏ, ਨੌ ਸੰਮਣ। ਤਾਂ ਹੁਣ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਧੂੰਆਂ ਉੱਠ ਸਕਦਾ, ਪੰਜਾਬ ਦੇ ਵਿੱਚ ਵੀ ਇਹ ਜਿਹੜੇ ਨਾਲ ਸੰਬੰਧਿਤ ਲੋਕ ਨੇ, ਜਿਹੜੇ ਨੇਤਾ ਨੇ, ਜਿਹੜੇ ਮੰਤਰੀ ਨੇ ਜਾਂ ਫਿਰ ਕੋਈ ਹੋਰ ਸ਼ੱਕ ਦੇ ਨਿਗਾਹ ਦੇ ਉੱਤੇ ਇਹਨਾਂ ਨੂੰ ਦੇਖਿਆ ਜਾ ਰਿਹਾ ਸੀ, ਤਾਂ ਹੁਣ ਉਹਨਾਂ ਦੇ ਵੀ ਜਿਹੜਾ ਰੇਡ ਹੋ ਸਕਦੀ ਹੈ, ਐਕਸ਼ਨ ਲਿਆ ਜਾ ਸਕਦਾ?
ਦੇਖੋ, ਇਹਦੇ 'ਚ ਪੰਜਾਬ, ਹਿਮਾਚਲ, ਹਰਿਆਣਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਏਜੰਸੀਆਂ ਦੇ ਜਿਨ੍ਹਾਂ ਨੇ ਗੁਨਾਹਗਾਰ, ਉਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜੇ ਜਿਹੜੇ ਉਹਦੀ ਇਨਵੈਸਟੀਗੇਸ਼ਨ 'ਚ ਆਏ। ਕਿਉਂਕਿ ਪਹਿਲਾਂ ਤੁਸੀਂ ਦੇਖਿਆ ਕਿ ਸਤਿੰਦਰ ਜੈਨ ਆਇਆ, ਉਹਦੇ ਤੋਂ ਅੱਗੇ ਅਗਲੀ ਗੱਲ ਆਈ, ਫਿਰ ਸਿਸੋਦੀਆ ਜੀ ਦੀ ਵੀ ਉਹਦੇ 'ਚ ਹੀ ਆਏ। ਉਸੇ ਇਨਵੈਸਟੀਗੇਸ਼ਨ 'ਚੋਂ ਅੱਗੇ ਨਿਕਲਦੇ ਨਿਕਲਦੇ ਸੰਜੇ ਸਿੰਘ ਜਾਂ ਬਾਕੀ ਜਿਹੜੇ ਅੱਗੇ ਆਏ ਆ, ਔਰ ਉਹਨਾਂ ਦੀ ਹੀ ਰਿਪੋਰਟ ਦੇ ਵਿੱਚੋਂ ਜਿਹੜਾ ਅੱਗੇ ਆਇਆ, ਤਹਿਕੀਕਾਤ ਦੇ ਵਿੱਚੋਂ ਕੇਜਰੀਵਾਲ ਦਾ ਨਾਂ ਆਇਆ। ਸੋ ਕਿਸੇ ਦੇ ਇਸ ਤਰ੍ਹਾਂ ਨਹੀਂ ਕਿ ਵੀ ਉਹਨੂੰ ਫੜਨਾ, ਉਹਨੂੰ ਫੜਨਾ ਜਾਂ ਪੰਜਾਬ ਦੇ ਕਿਸੇ ਨੂੰ ਫੜਨਾ ਜਾਂ ਹਿਮਾਚਲ ਦੇ ਨੂੰ ਫੜਨਾ ਜਾਂ ਹਰਿਆਣੇ ਦੇ, ਐਸਾ ਨਹੀਂ ਹੈ। ਜਿਹੜੇ ਦੋਸ਼ੀ ਹੋਣਗੇ, ਉਹਨਾਂ ਦੇ ਇਨਵੈਸਟੀਗੇਸ਼ਨ ਦਾ ਹਿੱਸਾ ਬਣਨਗੇ ਔਰ ਜਿਹੜੇ ਜਿਹੜਾ ਇਨਵੈਸਟੀਗੇਸ਼ਨ ਦਾ ਹਿੱਸਾ ਹੋਊਗਾ, ਅਗਰ ਨਿਰਦੋਸ਼ ਹੋਣਗੇ ਤੇ ਛੱਡ ਜਾਣਗੇ ਤੇ ਜਿਹੜੇ ਦੋਸ਼ੀ ਹੋਣਗੇ ਉਹਨੂੰ ਗ੍ਰਿਫਤਾਰ ਕਰਨਗੇ। ਉਹਦਾ ਉਹ ਸਾਡਾ ਕੰਮ ਨਹੀਂ ਹੈ, ਉਹ BJP ਦਾ ਕੰਮ ਨਹੀਂ ਹੈ, ਉਹ ਸਾਡੀ ਕਿਸੇ ਦੇ ਪੰਜਾਬ, ਹਿਮਾਚਲ ਜਾਂ ਕੇਂਦਰ ਦਾ ਨਹੀਂ ਹੈ। ਉਹ ਤਾਂ ਈਡੀ ਦਾ ਕੰਮ ਆ, ਸੀਬੀਆਈ ਦਾ ਕੰਮ ਆ, ਉਹਨਾਂ ਦਾ ਏਜੰਸੀਆਂ ਦਾ ਕੰਮ ਆ, ਉਹਨਾਂ ਦਾ ਉਹ ਆਪ ਦੇਖਣਗੇ ਕੀ ਉਹਦੇ 'ਤੇ ਤੱਥ ਹੈ ਔਰ ਇਹਦਾ ਜਵਾਬ ਵੀ ਉਹੀ ਦੇਣਗੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਨਾਲ ਗੱਲਬਾਤ ਹੋਈ ਹੈ, ਸਾਬਕਾ ਕੇਂਦਰੀ ਮੰਤਰੀ ਹੈ Vijay Sampla. ਔਰ ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਚਰਚਾਵਾਂ ਬਣ ਰਹੀਆਂ, ਪ੍ਰਦਰਸ਼ਨ ਹੋ ਰਿਹਾ ਹੈ, BJP ਦਫ਼ਤਰਾਂ ਦਾ ਘਿਰਾਓ ਵੀ ਕਰਨ ਦੀ ਗੱਲ ਆਖੀ ਗਈ ਹੈ, ਲੇਕਿਨ ਸ਼ੁਰੂਆਤ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਤੋਂ ਹੋਈ ਹੈ। ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਆਮ ਪਾਰਟੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਉੱਥੇ ਹੀ ਦਿੱਲੀ ਦੇ ਵਿੱਚ ਕਈ ਮੰਤਰੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਔਰ ਹੁਣ ਤੱਕ ਸੋਲਾਂ ਮੰਤਰੀ ਜਿਹੜੇ ਨੇ, ਸੋਲਾਂ ਲੋਕ ਮਾਫ ਕਰਨਾ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਚੁੱਕਾ ਹੈ। ਔਰ ਅੱਗੇ ਇਹ ਕਾਰਵਾਈ ਕਿੱਥੋਂ ਤੱਕ ਪਹੁੰਚਦੀ ਹੈ, ਕਿਹੜੇ ਲੋਕ ਈਡੀ ਦੀ ਰਡਾਰ ਤੇ ਆਉਂਦੇ ਨੇ ਜਾਂ ਫਿਰ ਕਿਸ ਤਰੀਕੇ ਦੇ ਨਾਲ ਲੋਕ ਸਭਾ ਇਲੈਕਸ਼ਨਸ ਤੋਂ ਪਹਿਲਾਂ ਐਕਸ਼ਨ ਕੀਤਾ ਜਾਂਦਾ ਹੈ, ਉਹ ਸਮਾਂ ਦੱਸੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।